ਪੰਜਾਬ ਦੇ ਵੱਡੇ ਮੰਤਰੀ ਤੇ ਈਡੀ ਨੇ ਸ਼ਿਕੰਜਾ ਕੱਸਿਆ, ਜਿਸ ਤੋਂ ਬਾਅਦ ਮੁੱਖ ਮੰਤਰੀ Bhagwant Maan ਦਾ ਇੱਕ ਹੋਰ ਮੰਤਰੀ ਕਸੂਤਾ ਫਸ ਗਿਆ। ਕਿਹੜਾ ਮੰਤਰੀ ਕਸੂਤਾ ਫਸਿਆ, ਈਡੀ ਨੇ ਸ਼ਿਕੰਜਾ ਕਿਵੇਂ ਕੱਸਿਆ, ਆਉਣ ਵਾਲੇ ਦਿਨਾਂ 'ਚ ਉਸ ਮੰਤਰੀ ਦੀਆਂ ਕਿਵੇਂ ਮੁਸੀਬਤਾਂ ਵਧਣਗੀਆਂ, ਇਕੱਲੇ ਉਹਦੀਆਂ ਹੀ ਨਹੀਂ ਸਗੋਂ ਦੀ ਉਸਦੇ ਪਰਿਵਾਰ ਦੀਆਂ ਵੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਕਿਹੜਾ ਮੰਤਰੀ ਹੈ, ਕਿਉਂ ਈਡੀ ਨੇ ਸ਼ਿਕੰਜਾ ਕੱਸਿਆ, ਮਸਲਾ ਕੀ ਹੈ, ਇਸ ਤੇ ਅਹਿਮ ਜਿਹੜੀ ਆ ਗੱਲਬਾਤ ਕਰਨੀ ਹੈ। ਔਰ ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਡੱਲੇਵਾਲ ਸਾਹਿਬ ਜਿਹੜੇ ਆ ਉਹਨਾਂ ਨੇ ਹੁਣ ਅਹਿਮ ਫੈਸਲਾ ਕਰ ਲਿਆ, ਕੀ ਫੈਸਲਾ ਲਿਆ ਔਰ ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਮਤਾ ਪਾ ਦਿੱਤਾ ਗਿਆ, ਕਿਹਦੇ ਵੱਲੋਂ ਮਤਾ ਪਾਇਆ ਗਿਆ, ਖਿਲਾਫ ਕੀ ਮਤਾ ਪਾਇਆ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਔਰ ਉਧਰ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ ਯੂਆਪਾ ਲਾਇਆ ਗਿਆ, ਪਹਿਲਾਂ NSA ਲਾਈ ਗਈ ਸੀ ਤੇ ਹੁਣ uapa ਲਾਇਆ ਗਿਆ। uapa ਕਿਉਂ ਲਾਇਆ ਗਿਆ, ਮਸਲਾ ਕੀ ਹੈ, ਕਿ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਆਉਣ ਤੋਂ ਰੋਕਿਆ ਜਾਣ ਦੀ ਜਿਹੜੀ ਇਹ ਰੋਕਣ ਦੀ ਸਾਜ਼ਿਸ਼ ਹੈ ਜਾਂ ਕੋਈ ਮਸਲਾ ਕੁਝ ਹੋਰ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਸਰ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਪੰਜਾਬ ਦੇ ਇੱਕ ਹੋਰ ਵੱਡੇ ਮੰਤਰੀ ਦੇ ਉੱਪਰ ਈਡੀ ਨੇ ਸ਼ਿਕੰਜਾ ਜਿਹੜਾ ਕੱਸ ਲਿਆ, ਜਿਸ ਤੋਂ ਬਾਅਦ ਮੁੱਖ ਮੰਤਰੀ Bhagwant Maan ਦੇ ਜਿਹੜੇ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਦੀਆਂ ਮੁਸੀਬਤਾਂ ਜਿਹੜੀਆਂ ਵਧੀਆਂ ਨੇ। ਆਪਾਂ ਨੂੰ ਯਾਦ ਹੈ ਕਿ ਕੁਝ ਸਮਾਂ ਪਹਿਲਾਂ ਮਹਿਲਾ ਜਿਹੜੀ ਇੰਸਪੈਕਟਰ ਸੀ ਪੰਜਾਬ ਪੁਲਿਸ ਦੀ, ਉਹਦੇ ਵੱਲੋਂ ਇੱਕ ਸਾਈਬਰ ਠੱਗੀ ਦੀ ਗੱਲ ਕੀਤੀ ਗਈ ਸੀ। ਮਹਿਲਾ ਇੰਸਪੈਕਟਰ ਨੇ ਕਿਹਾ ਸੀਗਾ ਕਿ ਮੋਹਾਲੀ ਦੇ ਇੱਕ ਏਰੀਏ ਦੇ ਵਿੱਚ 100 ਕਰੋੜ ਦੀ ਸਾਈਬਰ ਠੱਗੀ ਹੋਈ ਹੈ, ਜਿੱਥੇ ਆਨਲਾਈਨ ਠੱਗੀ ਦਾ ਕੰਮਕਾਜ ਜਿਹੜਾ ਉਹ ਚੱਲ ਰਿਹਾ ਸੀ ਔਰ ਉਹ ਸ਼ਹਿ ਜਿਹੜੀ ਹੈ ਉਹ ਕਿਹਾ ਜਾ ਰਿਹਾ ਸੀ ਕਿ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ IPS ਪਤਨੀ ਦੀ ਹੈਗੀ ਹੈ। ਇਹੋ ਜਿਹੇ ਇਲਜ਼ਾਮ ਜਿਹੜੇ ਮਹਿਲਾ ਇੰਸਪੈਕਟਰ ਨੇ ਲਾਏ ਸੀਗੇ। ਤਾਂ ਉਸ ਤੋਂ ਬਾਅਦ ਇੱਕ ਉਹਦੇ ਤੇ ਸਿੱਟ ਵੀ ਜਿਹੜੀ ਆ ਬਣੀ ਸੀ, ਆਪਾਂ ਪ੍ਰਮੁੱਖਤਾ ਦੇ ਨਾਲ ਉਸ ਖਬਰ ਨੂੰ ਚੱਕਦੇ ਰਹੇ ਹਾਂ। ਉਸ ਤੋਂ ਬਾਅਦ ਸਿੱਟ ਬਣ ਗਈ ਸੀ ਪੰਜਾਬ ਪੁਲਿਸ ਦੀ ਵੀ ਨੀਰਜਾ ਦੀ ਅਗਵਾਈ ਦੇ ਵਿੱਚ, ਤੇ ਹੁਣ ਪਤਾ ਲੱਗਿਆ ਹੈ ਕਿ ਉਸ ਸਿੱਟ ਦੇ ਨਾਲ ਨਾਲ ਪੈਰਲਲ ਈਡੀ ਨੇ ਵੀ ਇਸ ਮਸਲੇ ਨੂੰ ਚੱਕ ਲਿਆ ਤੇ ਹੁਣ ਈਡੀ ਨੇ ਸੱਦ ਲਿਆ ਉਸ ਲੇਡੀ ਇੰਸਪੈਕਟਰ ਨੂੰ ਕਿ ਭਾਈ ਇਸ ਮਸਲੇ ਦੇ ਵਿੱਚ ਆ ਕੇ ਸਾਨੂੰ ਆਪਣੇ ਬਿਆਨ ਦਰਜ ਕਰਵਾਓ। ਜੇ ਭਾਵ ਇਹ ਹੈ ਕਿ ਜੇ ਉਸ ਮਹਿਲਾ ਇੰਸਪੈਕਟਰ ਨੂੰ ਈਡੀ ਨੇ ਸੱਦ ਲਿਆ ਬਿਆਨ ਦਰਜ ਕਰਵਾਉਣ ਦੇ ਵਾਸਤੇ, ਜੇ ਇਹ ਮਸਲੇ ਨੂੰ ਈਡੀ ਨੇ ਆਪਣੇ ਕੋਲ ਲੈ ਲਿਆ, ਤਾਂ ਇਹਦਾ ਭਾਵ ਇਹ ਹੈ ਕਿ ਜਿਹੜਾ ਮੁੱਖ ਮੰਤਰੀ ਦਾ ਇਹ ਮੰਤਰੀ ਹੈ ਹਰਜੋਤ ਬੈਂਸ, ਜਿਹੜਾ ਕਿ ਦਿੱਲੀ ਵਾਲਿਆਂ ਦੇ ਬੜਾ ਕਰੀਬੀ ਮੰਨਿਆ ਜਾਂਦਾ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਉਹਦੀਆਂ ਮੁਸੀਬਤਾਂ ਜਿਹੜੀਆਂ ਉਹ ਕਾਫੀ ਵੱਧ ਜਾਣਗੀਆਂ।
ਸੁਖਵਿੰਦਰ ਜੀ, ਪਹਿਲਾਂ ਤਾਂ ਗੱਲ ਕਰਦੀ ਹੈ ਮੰਤਰੀ ਸਾਹਿਬ ਦੀ। ਮੰਤਰੀ ਸਾਹਿਬ ਜਿਹੜੇ ਕੇਵਲ Bhagwant Maan ਦੇ ਕਲੋਜ਼ ਨਹੀਂ ਹੈ, ਬਲਕਿ Aam Aadmi Party ਦੀ ਹਾਈਕਮਾਨ ਦੇ ਵਿੱਚ ਉਹਨਾਂ ਦਾ ਇੱਕ ਵਿਸ਼ੇਸ਼ ਰੁਤਬਾ ਜਿਹੜਾ ਹੈਗਾ। ਤੁਹਾਨੂੰ ਯਾਦ ਹੋਣਾ ਕਿ ਇੱਕ ਵਾਰੀ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਜਦੋਂ ਇਹਨਾਂ ਨੇ ਦਿੱਲੀ 'ਚ ਧਰਨਾ ਦਿੱਤਾ ਤੇ ਸੜਕ ਤੇ ਜਾ ਕੇ ਬੈਠ ਗਏ ਸੀ। ਚਲੋ ਉਹ ਬੀਤੀ ਦੀਆਂ ਗੱਲਾਂ ਨੇ। ਹੁਣ ਬੀਤੇ ਸਮੇਂ 'ਚ ਮੋਹਾਲੀ ਦੇ ਜਿਹੜੇ ਬੀਬੀ ਇੰਸਪੈਕਟਰ ਸੀ, ਉਹਨੇ ਇਲਜ਼ਾਮ ਲਾਇਆ ਸੀ ਬਕਾਇਦਾ ਤੌਰ ਤੇ ਡੀਜੀਪੀ ਨੂੰ ਚਿੱਠੀ ਲਿਖ ਕੇ ਕਿ ਹਾਂ ਵੀ 100 ਕਰੋੜ ਦਾ ਜਿਹੜਾ ਘੁਟਾਲਾ ਸਾਈਬਰ ਦੇ ਸੰਦਰਭ 'ਚ ਹੋਇਆ, ਕੁਝ ਜਿਹੜੇ ਕਾਲਿੰਗ ਸੈਂਟਰ ਸੀ ਉਸ ਸੰਦਰਭ 'ਚ।
ਤਾਂ ਉਸ ਵਕਤ ਜਦੋਂ ਉਹ ਮਹਿਲਾ ਇੰਸਪੈਕਟਰ ਨੇ ਇਹ ਇਲਜ਼ਾਮ ਲਾਏ ਡੀਜੀਪੀ ਨੂੰ ਚਿੱਠੀ ਲਿਖ ਕੇ, ਤਾਂ ਉਸ ਵਕਤ ਬਹੁਤ ਕੁਝ ਵਾਪਰਿਆ। ਵਾਪਰਿਆ ਇਸ ਤਰੀਕੇ ਨਾਲ ਕਿ ਉਸਨੇ ਤਾਂ ਗੱਲ ਇਹ ਕੀਤੀ ਸੀ ਕਿ ਸਾਰੇ ਮਸਲੇ ਦੀ ਜਾਂਚ ਕਰਾਈ ਜਾਵੇ, ਪਰ ਉਲਟਾ ਉਸ ਬੀਬੀ ਤੇ ਵੀ ਉਹ ਜਿਹੜੇ ਬੰਦੇ ਸਨ ਜਿਨ੍ਹਾਂ ਉੱਤੇ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਸੀ, ਉਹਨਾਂ ਨੇ ਵੀ ਉਹਦੇ ਉੱਤੇ ਪਰਚਾ ਜਿਹੜਾ ਦਰਜ ਕਰਾਤਾ ਸੀ ਤੇ ਫਿਰ ਕੁਝ ਸਮਾਂ ਵਾਸਤੇ ਉਹਦੀ ਮੁਹਾਲੀ ਤੋਂ ਵੀ ਉਸ ਨੂੰ ਬਾਹਰ ਭੇਜ ਦਿੱਤਾ ਗਿਆ। ਪਰ ਜਦੋਂ ਫਿਰ ਦਬਾਅ ਪਿਆ ਤਾਂ ਉਸ ਤੋਂ ਮਗਰੋਂ ਫਿਰ ਇੱਕ ਐਸਆਈਟੀ ਜਿਹੜੀ ਉਹ ਗਠਿਤ ਹੁੰਦੀ ਹੈ। ਦੋ ਐਸਆਈਟੀ ਮੇਰਾ ਖਿਆਲ ਜੇ ਮੈਂ ਗਲਤ ਨਾ ਤਾਂ ਗਠਿਤ ਹੋਈਆਂ ਸੀ ਬਕਾਇਦਾ ਤੌਰ ਤੇ। ਇੱਕ ਤਾਂ ਵੀ ਨੀਰਜਾ ਨੇ ਜਿਹੜੀ ਅਗਵਾਈ ਕੀਤੀ ਤੇ ਇੱਕ
ਨਹੀਂ, ਇੱਕ ਐਸਆਈਟੀ ਸੀ, ਵੀ ਨੀਰਜਾ ਦੀ ਅਗਵਾਈ ਦੇ ਵਿੱਚ ਇੱਕ ਐਸਆਈਟੀ ਸੀ, ਏਡੀਜੀਪੀ ਵੀ ਨੀਰਜਾ ਸੀ ਉਹਦੇ ਵਿੱਚ ਆਈਜੀ ਧਨਪ੍ਰੀਤ ਕੌਰ ਸੀ ਔਰ ਨਾਲ ਹੀ ਨਾਲ ਐਸਐਸਪੀ ਮੋਹਾਲੀ ਉਸ ਐਸਆਈਟੀ ਦੇ ਵਿੱਚ ਸੀਗੇ।
ਜੀ। ਤਾਂ ਉਸ ਤੋਂ ਮਗਰੋਂ ਜਦੋਂ ਇਹ ਐਸਆਈਟੀ ਗਠਿਤ ਹੁੰਦੀ ਹੈ ਤਾਂ ਮਸਲਾ ਜਿਹੜਾ ਸੀ ਇਹ ਕਾਫੀ ਗੁੰਝਲਦਾਰ ਬਣਿਆ, ਪਰ ਇਹ ਮਸਲਾ ਕਾਫੀ ਸਮਾਂ ਚੁੱਪ ਰਿਹਾ। ਹੁਣ ਇਸ ਮਸਲੇ 'ਚ ਈਡੀ ਦੀ ਐਂਟਰੀ ਹੁੰਦੀ ਹੈ। ਈਡੀ ਨੇ ਬਕਾਇਦਾ ਤੌਰ ਤੇ ਉਸ ਮਹਿਲਾ ਇੰਸਪੈਕਟਰ ਨੂੰ ਸੰਮਨ ਕੀਤਾ ਕਿ ਤੁਹਾਡੇ ਕੋਲ ਇਸ ਸੰਬੰਧੀ ਜੋ ਵੀ ਰਿਕਾਰਡ ਹੈਗਾ, ਜੋ ਵੀ ਤੁਹਾਡੇ ਕੋਲ ਇਸ ਸੰਬੰਧੀ ਤੱਥ ਨੇ, ਉਹ ਆਣ ਕੇ ਪੇਸ਼ ਕਰੋ ਤੇ ਆਪਣੇ ਬਿਆਨ ਜਿਹੜੇ ਦਰਜ ਕਰਾਓ। ਹੁਣ ਈਡੀ ਵੱਲੋਂ ਉਸ ਬੀਬੀ ਨੂੰ ਸੱਦਣਾ ਬਕਾਇਦਾ ਤੌਰ ਤੇ ਔਰ ਬਿਆਨ ਰਿਕਾਰਡ ਜਿਹੜੇ ਦਰਜ ਕਰਾਉਣ ਵਾਸਤੇ ਕਹਿਣਾ, ਸਿੱਧੂ ਸਾਹਿਬ, ਮਨੀ ਲਾਂਡਰਿੰਗ ਐਕਟ ਦੇ ਤਹਿਤ ਹੀ ਬੀਬੀ ਨੂੰ ਜਿਹੜਾ ਕਾਲ ਕੀਤਾ ਗਿਆ ਈਡੀ ਨੂੰ। ਭਾਵ ਈਡੀ ਦੀ ਇਸ ਮਸਲੇ ਦੇ ਵਿੱਚ ਜਿਹੜੀ ਐਂਟਰੀ ਆ ਉਹ ਹੋ ਚੁੱਕੀ ਆ। ਤੇ ਬੀਤੇ ਸਮੇਂ 'ਚ ਅਗਰ ਤੁਸੀਂ ਦੇਖੋ ਤੇ ਈਡੀ ਨੇ ਮਨੀ ਲਾਂਡਰਿੰਗ ਐਕਟ ਦੇ ਅੰਤਰਗਤ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਉਹਦੀ ਜਾਂਚ ਕੀਤੀ, ਮਨੀਸ਼ ਸਿਸੋਦੀਆ ਦੀ ਕੀਤੀ, ਬੜਿਆਂ ਬੰਦਿਆਂ ਦੀ ਜਿਹੜੀ ਈਡੀ ਨੇ ਇਸ ਮੁੱਦੇ ਤੇ ਜਿਹੜੀ ਉਹ ਜਾਂਚ ਕੀਤੀ ਤੇ ਬੰਦੇ ਜਿਹੜੇ ਅੰਦਰ ਜਾਂਦੇ ਰਹੇ ਨੇ। ਤਾਂ ਜਦੋਂ ਇਹ ਬੀਬੀ ਦੇ ਮਹਿਲਾ ਇੰਸਪੈਕਟਰ ਨੇ ਇਹ ਮੁੱਦਾ ਉਠਾਇਆ ਸੀ ਤਾਂ ਉਸ ਵਕਤ ਮੈਨੂੰ ਇਹ ਵੀ ਯਾਦ ਆ, ਹਰਜੋਤ ਬੈਂਸ ਉਹਨਾਂ ਨੇ ਕਿਹਾ ਸੀ, ਹਾਂਜੀ, ਇਸ ਮਸਲੇ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਤੇ ਮੈਂ ਹਰ ਤਰੀਕੇ ਦੀ ਜਾਂਚ ਕਰਾਉਣ ਵਾਸਤੇ ਤਿਆਰ ਹੈਗਾ। ਚਲੋ ਉਸ ਵਕਤ ਤਾਂ ਪੰਜਾਬ ਪੁਲਿਸ ਵੀ ਉਹਨਾਂ ਦੀ ਆਪਣੀ ਸੀ, ਸਰਕਾਰ ਵੀ ਉਹਨਾਂ ਦੀ ਆਪਣੀ ਤੇ ਜਾਂਚ ਕਰਨ ਵਾਲੇ ਅਧਿਕਾਰੀ ਵੀ ਉਹਨਾਂ ਦੇ ਆਪਣੇ ਸਨ। ਪਰ ਜੇ ਹੁਣ ਈਡੀ ਦੀ ਇਸ ਮੁੱਦੇ ਤੇ ਸਿੱਧੂ ਸਾਹਿਬ ਐਂਟਰੀ ਹੁੰਦੀ ਆ ਤਾਂ ਫਿਰ ਸੁਭਾਵਕ ਆ ਕਿ ਆਉਂਦਿਆਂ ਦਿਨਾਂ ਦੇ ਵਿੱਚ ਸੰਬੰਧਿਤ ਮੰਤਰੀ ਵਾਸਤੇ ਤਾਂ ਮੁਸ਼ਕਲਾਂ ਵਧਣਗੀਆਂ ਵਧਣਗੀਆਂ, ਪਰ ਉਸ ਦੇ ਨਾਲ ਹੀ ਨਾਲ ਪੰਜਾਬ ਸਰਕਾਰ ਵਾਸਤੇ ਵੀ ਸਿੱਧੂ ਸਾਹਿਬ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ ਨੇ। ਦੂਜੇ ਪਾਸੇ ਜਿਸ ਤਰੀਕੇ ਨਾਲ ਦਿੱਲੀ ਵਿੱਚ ਚੋਣਾਂ ਦਾ ਐਲਾਨ ਹੋ ਚੁੱਕਾ ਤੇ ਉਸ ਮੁੱਦੇ ਤੇ ਜੇਕਰ ਈਡੀ ਇਸ ਮੁੱਦੇ ਤੇ ਕਾਰਵਾਈ ਕਰਦੀ ਆ ਤਾਂ ਕਿਤੇ ਨਾ ਕਿਤੇ ਹੱਥ ਜਿਹੜੇ ਫਿਰ ਦਿੱਲੀ ਵੱਲ ਵੀ ਸਿੱਧੂ ਸਾਹਿਬ ਜਾਂਦੇ ਪ੍ਰਤੀਤ ਜਿਹੜੇ ਆ ਹੋ ਸਕਦੇ ਆ, ਕਿਉਂਕਿ ਹਰਜੋਤ ਬੈਂਸ ਦੀਆਂ ਜਿਹੜੀਆਂ ਕਰੀਬੀਆਂ ਨੇ Aam Aadmi Party ਦੀ ਹਾਈ ਕਮਾਂਡ ਤੋਂ ਕਿਸੇ ਤੋਂ ਲੁਕੀਆਂ ਹੋਈਆਂ ਨਹੀਂ ਹੈਗੀਆਂ। ਤੇ ਈਡੀ ਨੇ ਤਾਂ ਫਿਰ ਆਪਣਾ ਜੇਕਰ ਇਹ ਸਕੰਜਾ ਕੱਸਣਾ ਆ, ਇਹ ਕੇਵਲ ਫਿਰ ਹਰਜੋਤ ਬੈਂਸ ਤੱਕ ਹੀ ਨਹੀਂ ਜਾਊਗਾ, ਬਲਕਿ ਹੋਰ ਵੀ ਕਈ ਵਿਅਕਤੀ ਇਸ ਦੇ ਘੇਰੇ ਵਿੱਚ ਜਿਹੜੇ ਆ ਸਕਦੇ ਆ। ਬਾਕੀ ਇਹ ਗੱਲ ਜ਼ਰੂਰੀ ਆ ਕਿ ਇਸ ਮੁੱਦੇ ਤੇ ਈਡੀ ਦੀ ਜਿਹੜੀ ਐਂਟਰੀ ਪੰਜਾਬ ਵਿੱਚ ਹੋਈ ਆ, ਕਿਉਂਕਿ ਇਹ ਪਹਿਲਾ ਸਟੈਪ ਮੰਨਿਆ ਜਾ ਰਿਹਾ ਕਿ ਜਦੋਂ ਉਸ ਮਹਿਲਾ ਇੰਸਪੈਕਟਰ ਨੂੰ ਬਿਆਨ ਦਰਜ ਕਰਾਉਣ ਵਾਸਤੇ ਆਖਿਆ ਗਿਆ ਤਾਂ ਸੁਭਾਵਕ ਆ ਈਡੀ ਹੁਣ ਇਸ ਮੁੱਦੇ ਤੇ ਗੰਭੀਰਤਾ ਦੇ ਨਾਲ ਜਿਹੜੀ ਜਾਂਚ ਕਰੂਗੀ। ਬਾਕੀ ਦੇਖੋ ਆਉਂਦਿਆਂ ਦਿਨਾਂ 'ਚ ਕਿਹੋ ਜਿਹੇ ਹਾਲਾਤ ਜਿਹੜੇ ਆ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਵਾਸਤੇ ਬਣਦੇ ਆ, ਕਿਉਂਕਿ ਉਹ ਵੀ ਆਈਪੀਐਸ ਅਧਿਕਾਰੀ ਨੇ, ਉਹਨਾਂ ਤੇ ਵੀ ਉਂਗਲ ਜਿਹੜੀ ਆ ਉਸ ਸਮੇਂ ਉੱਠੀ ਸੀ। ਬਾਕੀ ਹੁਣ ਦੇਖੋ ਅਗਲੇ ਦਿਨਾਂ 'ਚ ਕੀ ਵਾਪਰਦਾ, ਪਰ ਈਡੀ ਦੀ ਐਂਟਰੀ ਨਾਲ ਜ਼ਰੂਰ ਉਸ ਬੀਬੀ ਵੱਲੋਂ ਜਿਹੜੇ ਲਾਏ ਗਏ ਇਲਜ਼ਾਮ ਨੇ, ਜਿਹੜੇ ਉਹ ਦੋਸ਼ੀ ਵਿਅਕਤੀ ਕਥਿਤ ਤੌਰ ਤੇ ਜਿਹੜੇ ਦੋਸ਼ੀ ਵਿਅਕਤੀ ਦੇ ਜਿਨ੍ਹਾਂ ਤੇ ਇਲਜ਼ਾਮ ਲਾਏ ਗਏ ਸਨ, ਮੋਹਾਲੀ ਦੇ ਜਿਹੜੇ ਤਗੜੇ ਉਹ ਕਾਰਪੋਰੇਟਰ ਸਨ, ਹੁਣ ਉਹਨਾਂ ਦੀਆਂ ਤਾਂ ਮੁਸ਼ਕਲਾਂ ਵਧਣਗੀਆਂ ਵਧਣਗੀਆਂ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਰਾਜਸੀ ਆਕਾਵਾਂ ਦੀਆਂ ਮੁਸ਼ਕਲਾਂ ਵੀ ਸਿੱਧੂ ਸਾਹਿਬ ਵੱਧ ਸਕਦੀਆਂ।
ਚਲੋ ਦੇਖਦੇ ਹਾਂ ਕਿ ਹੁਣ ਪੰਜਾਬ ਦੇ ਇਸ ਮੰਤਰੀ ਦੀਆਂ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਵਧਦੀਆਂ ਨੇ ਔਰ ਲੇਡੀ ਜਿਹੜੇ ਇੰਸਪੈਕਟਰ ਨੇ ਉਹਨਾਂ ਨੂੰ ਸੱਦ ਲਿਆ ਬਿਆਨ ਦਰਜ ਕਰਵਾਉਣ ਵਾਸਤੇ। ਹੁਣ ਉਹ ਬਿਆਨ ਦਰਜ ਕਰਵਾਉਣ ਜਾਂਦੇ ਆ, ਉਸ ਤੋਂ ਬਾਅਦ ਈਡੀ ਦਾ ਕੀ ਐਕਸ਼ਨ ਰਹਿੰਦਾ, ਇਹ ਗੱਲ ਦੇਖਣ ਵਾਲੀ ਹੈ। ਹਾਲਾਂਕਿ ਹਰਜੋਤ ਬੈਂਸ ਨੇ ਇਹ ਗੱਲ ਕਹੀ ਸੀਗੀ ਕਿ ਭਾਈ ਮੈਂ ਹਰ ਤਰੀਕੇ ਦੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹਾਂ, ਤੇ ਹੁਣ ਈਡੀ ਨੇ ਜਿਸ ਤਰੀਕੇ ਦੇ ਨਾਲ ਇਹ ਮੁੱਦਾ ਚੁੱਕ ਲਿਆ ਤੇ ਹੁਣ ਦੇਖਦੇ ਹਾਂ ਕਿ ਇਸ ਜਾਂਚ ਦਾ ਕਿਸ ਤਰੀਕੇ ਨਾਲ ਹਰਜੋਤ ਬੈਂਸ ਜਿਹੜੇ ਆ ਉਹ ਸਾਹਮਣਾ ਕਰਦੇ ਆ, ਇਹ ਗੱਲ ਦੇਖਣ ਵਾਲੀ ਹੋਊਗੀ। ਪਰ ਇਹ ਗੱਲ ਜ਼ਰੂਰ ਹੈ ਕਿ ਪਹਿਲੀ ਨਜ਼ਰੇ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਦੇ ਇਸ ਮੰਤਰੀ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ ਔਰ ਇਹਦਾ ਜਿਹੜਾ ਸਾਇਆ, ਇਹਦਾ ਜਿਹੜਾ ਸੇਕ ਹੈ, ਮੈਨੂੰ ਲੱਗਦਾ ਹੈ ਕਿ ਉਹ ਦਿੱਲੀ ਇਲੈਕਸ਼ਨਾਂ ਤੇ ਵੀ ਪੈਂਦਾ ਆਪਾਂ ਨੂੰ ਦਿਖਾਈ ਦੇ ਸਕਦਾ। ਚਲੋ ਅਗਲੀ ਖਬਰ ਲੈ ਲੈਂਦੇ ਹਾਂ ਅਣਖੀ ਸਾਹਿਬ। ਅਗਲੀ ਖਬਰ ਵੀ ਬੜੀ ਅਹਿਮ ਹੈ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ mp Khadoor Sahib ਨੇ, ਉਹਨਾਂ ਦੇ ਉੱਪਰ ਪਹਿਲਾਂ NSA ਲਾਇਆ ਗਿਆ, ਫਿਰ NSA ਲਾਇਆ ਗਿਆ, ਵਾਰ-ਵਾਰ NSA ਲਾਉਣ ਵਾਲੀ ਜਿਹੜੀ ਗੱਲ ਲੋਕਾਂ ਨੂੰ ਹਜਮ ਨਹੀਂ ਸੀ ਆ ਰਹੀ, ਤੇ ਹੁਣ ਪਤਾ ਲੱਗਿਆ ਕਿ uapa ਵੀ ਲਾ ਦਿੱਤਾ ਗਿਆ। ਹੁਣ uapa ਕਿਸ ਸੰਦਰਭ ਦੇ ਵਿੱਚ ਲਾ ਦਿੱਤਾ ਗਿਆ? ਕਿ ਸਿਰਫ ਇਸ ਕਰਕੇ ਹੀ ਕਿ ਉਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ? ਉਧਰ ਪਾਰਟੀਆਂ ਦੇ ਐਲਾਨ ਉਹਨਾਂ ਨੇ ਕਰ ਦਿੱਤੇ ਆ ਕਿ ਅਸੀਂ 14 ਨੂੰ ਮਾਘੀ ਵਾਲੇ ਦਿਨ ਪਾਰਟੀ ਦਾ ਜਿਹੜਾ ਐਲਾਨ ਕਰਨਾ ਹੈ। ਕਿਵੇਂ ਦੇਖਦੇ ਹੋ ਕਿ ਇਸ ਤਰੀਕੇ ਨਾਲ ਹੋਰ ਹਮਦਰਦੀ ਜਿਹੜੀ ਅੰਮ੍ਰਿਤਪਾਲ ਦੇ ਨਾਲ ਲੋਕਾਂ ਦੀ ਜੁੜੂਗੀ, ਕਿਉਂਕਿ ਪਹਿਲਾਂ ਵਾਰ-ਵਾਰ NSA ਲਾਉਣ ਦੇ ਨਾਲ ਉਹਨੂੰ ਅੰਦਰ ਬੈਠਿਆਂ ਜਤਾਤਾ, ਤੇ ਹੁਣ ਜਿਸ ਤਰੀਕੇ ਨਾਲ uapa ਜਿਹੜਾ ਲਾ ਦਿੱਤਾ ਗਿਆ, ਤਾਂ ਅਜਿਹੇ ਮੌਕੇ ਦੇ ਉੱਪਰ ਮੈਨੂੰ ਲੱਗਦਾ ਕਿ ਸਿੰਪਥੀ ਹੋਰ ਮਿਲ ਸਕਦੀ ਹੈ ਅੰਮ੍ਰਿਤਪਾਲ ਹੋਰਾਂ ਨੂੰ। ਔਰ ਇਹ ਕਿਉਂ uapa ਲਾਇਆ ਗਿਆ, ਕਾਰਨ ਕੀ ਦੱਸੇ ਗਏ ਆ ਜੀ?
ਸੁਖਵਿੰਦਰ ਜੀ, ਪਹਿਲਾਂ ਤੇ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਕਿ ਜਿਹੜੀ NSA ਆ 15 ਜਨਵਰੀ ਨੂੰ ਉਹਨਾਂ ਦੀ ਖਤਮ ਹੋ ਰਹੀ ਹੈ। 15 ਜਨਵਰੀ ਨੂੰ ਜੇਕਰ ਖਤਮ ਹੁੰਦੀ ਤਾਂ 2 ਸਾਲ ਦੇ ਸਥਿਤੀਆਂ ਇਹੋ ਜਿਹੀਆਂ ਬਣ ਜਾਂਦੀਆਂ ਕਿ ਹਾਂ ਵੀ ਕੁਝ ਨਾ ਕੁਝ ਜਿਸ ਤਰ੍ਹਾਂ ਕੇਂਦਰ ਸਰਕਾਰ ਬੀਤੇ ਸਮੇਂ 'ਚ ਭਾਈ ਅੰਮ੍ਰਿਤਪਾਲ ਨੂੰ ਅੰਦਰ ਰੱਖਣ ਦੇ ਮੂਡ 'ਚ, ਤਾਂ ਉਸੇ ਸਥਿਤੀ 'ਚ ਲੱਗ ਰਿਹਾ, ਕਿਉਂਕਿ ਪਹਿਲਾਂ ਜਦੋਂ NSA ਵਧਾਈ ਗਈ ਸੀ ਉਦੋਂ ਇਹ ਗੱਲ ਕਹੀ ਗਈ ਸੀ ਕਿ Bhagwant Maan ਦੀ ਜਾਨ ਨੂੰ ਖਤਰਾ ਜਿਹੜਾ ਇਹਨਾਂ ਤੋਂ ਹੈਗਾ, ਅੰਮ੍ਰਿਤਪਾਲ ਤੋਂ ਉਹਦੇ ਸਾਥੀਆਂ ਨੂੰ ਖਤਰਾ ਹੈਗਾ। ਹੁਣ ਸਿੱਧੂ ਸਾਹਿਬ, ਜਿਹੜੀ ਸਥਿਤੀ ਹੁਣ ਇਹ ਬਣੀ ਹੈ ਕਿ ਬੀਤੇ ਦਿਨਾਂ 'ਚ ਗੁਰਪ੍ਰੀਤ ਸਿੰਘ ਨਾਂ ਇਸ ਤਰ੍ਹਾਂ ਦਾ ਵਿਅਕਤੀ ਸੀ ਜਿਹੜਾ ਵਾਰਸ ਪੰਜਾਬ ਜਥੇਬੰਦੀ ਦਾ ਮੈਂਬਰ ਆ ਤੇ ਖਾਸ ਤੌਰ ਤੇ ਅੰਮ੍ਰਿਤਪਾਲ ਦਾ ਉਹ ਕਰੀਬੀ ਸਾਥੀ ਮੰਨਿਆ ਜਾਂਦਾ ਰਿਹਾ। ਬੀਤੇ ਦਿਨਾਂ ਦੇ ਵਿੱਚ ਉਸ ਦਾ ਸਿੱਧੂ ਸਾਹਿਬ ਜਿਹੜਾ ਕਤਲ ਜਿਹੜਾ ਉਹ ਹੋ ਗਿਆ ਸੀ। ਕਤਲ ਜਦੋਂ ਹੋ ਗਿਆ ਤਾਂ ਉਸ ਕਤਲ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਅੰਤਰਰਾਸ਼ਟਰੀ ਜਿਹੜਾ ਆਪਾਂ ਕਹਿ ਸਕਦੇ ਅੱਤਵਾਦੀ ਅਰਸ਼ ਡੱਲਾ ਤੇ ਗੁਰਪ੍ਰੀਤ ਆਪਣੀ ਅੰਮ੍ਰਿਤਪਾਲ ਦਾ ਜਿਹੜਾ ਦੋਸ਼ੀ ਠਹਿਰਾਇਆ ਸੀ, ਇਹਨਾਂ ਦੋਵਾਂ ਦਾ ਜਿਹੜਾ ਉਸ ਦੇ ਕਤਲ ਦੇ ਵਿੱਚੋਂ ਹੱਥ ਜਿਹੜਾ ਉਹ ਹੋ ਸਕਦਾ ਹੈਗਾ। ਤਾਂ ਉਹਦੇ ਸੰਬੰਧੀ ਜਾਂਚ ਕੀਤੀ ਤੇ ਕੱਲ ਫਰੀਦਕੋਟ ਦੀ ਅਦਾਲਤ ਵਿੱਚ ਬਕਾਇਦਾ ਤੌਰ ਤੇ ਪੰਜਾਬ ਪੁਲਿਸ ਵੱਲੋਂ ਆ ਜਿਹੜੀ ਇਹਦੇ ਸੰਬੰਧੀ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੈ ਕਿ ਹਾਂ ਭਈ ਉੱਤੇ uapa ਜਿਹੜਾ ਉਹ ਲਾ ਦਿੱਤਾ ਗਿਆ। ਔਰ uapa ਲਾਉਣ ਦਾ ਮਤਲਬ ਸਿਰਫ ਇਹ ਹੈ ਕਿ ਇੱਕ ਲੰਮਾ ਸਮਾਂ ਉਸ ਨੂੰ ਹੁਣ, ਹਾਲਾਂਕਿ ਇਸ ਸੰਬੰਧੀ ਕੀ ਸਜ਼ਾ ਜਾਂ ਕੀ ਸਜ਼ਾ ਨਹੀਂ, ਇਹਦੇ ਸੰਬੰਧੀ ਤਾਂ ਮੈਨੂੰ ਉਨੀ ਜਾਣਕਾਰੀ ਨਹੀਂ ਹੈ, ਪਰ ਲੰਮਾ ਸਮਾਂ ਉਸ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ। ਹਾਲਾਂਕਿ uapa ਦੇ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਮੇਂ-ਸਮੇਂ ਤੇ ਆਲੋਚਨਾ ਕੀਤੀ, ਸਾਰੀਆਂ ਰਾਜਸੀ ਪਾਰਟੀਆਂ ਇਸ ਮੁੱਦੇ ਤੇ ਉੱਤੇ ਬੋਲਦੀਆਂ ਰਹੀਆਂ ਨੇ ਕਿ uapa ਕੇਵਲ ਤੇ ਕੇਵਲ ਆਪਣੇ ਰਾਜਨੀਤਿਕ ਲੋਕਾਂ ਨੂੰ, ਵਿਰੋਧੀਆਂ ਨੂੰ ਕੁਚਲਣ ਦੀ ਕਰਕੇ ਹੀ ਕੇਂਦਰ ਸਰਕਾਰ ਜਾਂ ਰਾਜ ਸਰਕਾਰਾਂ ਵੱਲੋਂ ਲਾਇਆ ਜਾਂਦਾ। ਤਾਂ ਇਹ Aam Aadmi Party ਦੀ ਸਰਕਾਰ ਦੇ ਵਿੱਚ ਵੀ ਇਹ ਗੱਲਾਂ ਜਿਹੜੀਆਂ ਨੇ ਚੱਲਦੀਆਂ ਨੇ ਕਿ uapa ਦੀ ਵਰਤੋਂ ਜਿਹੜੀ ਆ ਕੇਂਦਰ ਦੀ ਜਿਹੜੀ ਭਾਜਪਾ ਆਪਣੇ ਰਾਜਨੀਤਿਕ ਮਨੋਰਥਾਂ ਵਾਸਤੇ ਪੂਰਾ ਕਰਨ ਵਾਸਤੇ ਕਰਦੀ ਹੈ।
ਪਰ ਹੁਣ ਪੰਜਾਬ ਸਰਕਾਰ ਵੱਲੋਂ ਜੇਕਰ ਲਾਇਆ ਗਿਆ ਤਾਂ ਸੁਭਾਵਿਕ ਆ, ਇਸ ਦੀ ਹਮਦਰਦੀ ਤਾਂ ਅੰਮ੍ਰਿਤਪਾਲ ਨੂੰ ਥੋੜੀ ਜਿਹੀ ਮਿਲਦੀ ਜਿਹੜੀ ਪ੍ਰਤੀਤ ਜਿਹੜੀ ਹੋਵੇਗੀ ਹੋਵੇਗੀ, ਕਿਉਂਕਿ NSA ਜਦੋਂ ਲੱਗੀ ਤਾਂ ਉਸ ਵਕਤ ਜਿਹੜੇ ਤਰਨਤਾਰਨ ਹਲਕੇ ਦੇ ਲੋਕ ਸਭਾ ਹਲਕੇ ਦੇ ਲੋਕ ਸੀ, ਉਹਨਾਂ ਨੇ ਤੁਸੀਂ ਦੇਖ ਲਓ ਕਿ ਇੱਕ ਭਾਰੀ ਬਹੁਮਤ ਨਾਲ ਉਹਨੂੰ ਜਿਤਾ ਦਿੱਤਾ। ਪਰ ਉਸ ਜਿਤਾਉਣ ਤੋਂ ਬਾਅਦ ਵੀ ਜੇਕਰ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਨਹੀਂ ਆਏ ਤਾਂ ਉਸ ਹਲਕੇ ਦੇ ਲੋਕ ਜਿਹੜੇ ਆ ਉਹ ਠੱਗੇ ਜਿਹੜੇ ਮਹਿਸੂਸ ਕਰ ਰਹੇ ਆ। ਈਵਨ ਕਿ ਬਾਪੂ ਤਰਸੇਮ ਸਿੰਘ ਜਿਹੜੇ ਉਹਨਾਂ ਦੇ ਫਾਦਰ ਦੇ, ਉਹ ਵੀ ਇੰਨੀ ਗੱਲ ਕਹਿੰਦੇ ਆ ਕਿ ਹਾਂ ਵੀ ਜਿਹੜੇ ਫੰਡ ਜਿਹੜੇ ਰਿਲੀਜ਼ ਕੀਤੇ ਜਾਣ ਤਾਂ ਜੋ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ। ਪਰ ਕੇਂਦਰ ਸਰਕਾਰ ਜਿਹੜੀ ਆ ਜਾਂ ਪੰਜਾਬ, ਇੱਥੇ ਪੰਜਾਬ ਸਰਕਾਰ ਦੀ ਗੱਲ ਕਰ, ਪੰਜਾਬ ਸਰਕਾਰ ਏਡੇ ਅੰਮ੍ਰਿਤਪਾਲ ਨੂੰ ਏਡੀ ਸੌਖੇ ਛੱਡਣ ਦੇ ਮੂਡ ਦੇ ਵਿੱਚ ਨਜ਼ਰ ਜਿਹੜੀ ਆ ਉਹ ਆ ਜਿਹੜੀ ਆ ਨਹੀਂ ਰਹੀ। ਤਾਂ ਇਹੋ ਹੀ ਕਾਰਨ ਆ ਕਿ ਪਹਿਲਾਂ NSA ਦੋ ਵਾਰੀ ਲਾਈ ਗਈ, ਤਾਂ ਹੁਣ uapa ਜਿਹੜਾ ਆ ਉਹ ਲਾ ਦਿੱਤਾ ਗਿਆ। ਖਾਸ ਤੌਰ ਤੇ ਉਹਨਾਂ ਦੇ ਹੀ ਜਿਹੜਾ ਕਰੀਬੀ ਸਾਥੀ ਗੁਰਪ੍ਰੀਤ ਸਿੰਘ ਨੌ ਪੁਰਸ਼ ਦੀ ਇਸ ਤਰ੍ਹਾਂ ਦਾ ਨਾਮ ਸੀ ਕਿ ਉਸ ਦੇ ਕਤਲ ਦੇ ਕੇਸ ਦੇ ਵਿੱਚ ਉਸ ਨੂੰ ਜਿਹੜਾ ਆ uapa ਜਿਹੜਾ ਲਾ ਦਿੱਤਾ ਗਿਆ। ਹੁਣ 14 ਤਰੀਕ ਨੂੰ ਮਾਘੀ ਦੇ ਮੇਲੇ ਦੇ ਸੰਬੰਧੀ ਜਦੋਂ ਨਵੀਂ ਪਾਰਟੀ ਦਾ ਐਲਾਨ ਹੋਣਾ ਆ, ਉਦੋਂ ਲੋਕਾਂ ਵੱਲੋਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸਨ ਕਿ ਹੋ ਸਕਦਾ ਕਿ ਅੰਮ੍ਰਿਤਪਾਲ ਨੂੰ ਇਸ ਦਿਨ ਛੱਡ ਦਿੱਤਾ ਜਾਵੇ ਤਾਂ ਮਾਘੀ ਦੀ ਇਸ ਸਿਆਸੀ ਕਾਨਫਰੰਸ ਦੇ ਮੌਕੇ ਤੇ ਉਹ ਹਾਜ਼ਰ ਹੋਣ, ਜਿੱਥੇ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਐਲਾਨ ਕਰਦਾ ਆ। ਪਰ ਹੁਣ uapa ਲਾਉਣ ਦੇ ਨਾਲ ਇਹ ਗੱਲ ਤਾਂ ਕਨਫਰਮ ਸਿੱਧੂ ਸਾਹਿਬ ਹੋ ਜਾਂਦੀ ਆ ਕਿ ਨੇੜੇ ਦੇ ਭਵਿੱਖ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਜੇਲ੍ਹ ਤੋਂ ਆਉਣਾ ਬਾਉਣਾ ਜਿਹੜਾ ਅਜੇ ਏਡਾ ਸੌਖਾ ਲੱਗਦਾ ਨਹੀਂ ਆ। ਬਾਕੀ ਹਾਂ, ਲੋਕਾਂ ਦੀ ਜਿਹੜੀ ਹਮਦਰਦੀ ਆ ਉਹ ਸਿੱਧੂ ਸਾਹਿਬ 14 ਤਰੀਕ ਨੂੰ ਪਤਾ ਲੱਗ ਜੂਗੀ ਕਿ ਲੋਕਾਂ ਦੀ ਹਮਦਰਦੀ ਕਿਹੜੇ ਧੜੇ ਨਾਲ ਆ, ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਆ ਜਾਂ ਇਹ ਨਵਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਨੰਦਪੁਰ ਸਾਹਿਬ ਬਣ ਰਿਹਾ ਤੇ ਜਿਸ ਤੇ ਮੁਖੀਆਂ ਨੂੰ ਜਾਂ ਮੁਖੀ ਤਾਂ ਚਲੋ ਜੇ ਸਰਬਜੀਤ ਸਿੰਘ ਖਾਲਸਾ ਜਾਂ ਇਹ ਬੰਦੇ ਇਹ ਤਾਂ ਬਾਅਦ ਦੀ ਸੰਬੰਧਿਤ, ਪਰ ਜੇਕਰ ਇਸ ਪਾਰਟੀ ਨਾਲ ਸੰਬੰਧਿਤ ਲੋਕਾਂ ਨੂੰ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਜਾਣ ਬੁੱਝ ਕੇ ਨਜਾਇਜ਼ ਤਰੀਕੇ ਨਾਲ ਅੰਦਰ ਰੱਖਣਾ ਚਾਹੁੰਦੀ ਆ, ਉਹ ਹਮਦਰਦੀ ਦਾ ਪ੍ਰਗਟਾਵਾ ਤਾਂ ਸਿੱਧੂ ਸਾਹਿਬ 14 ਤਰੀਕ ਦੀ ਸਿਆਸੀ ਕਾਨਫਰੰਸ ਤੋਂ ਪਤਾ ਲੱਗ ਜਾਊਗਾ ਕਿ ਕਿਹੜੀ ਰੈਲੀ ਦੇ ਵਿੱਚ ਭੀੜ ਜਿਹੜੀ ਆ ਜ਼ਿਆਦਾ ਵੱਧਦੀ ਹੈਗੀ। ਜੀ
ਅਣਖੀ ਸਾਹਿਬ, ਉਧਰ ਹੁਣ ਪਤਾ ਲੱਗਿਆ ਕਿ ਹੁਣੇ ਹੁਣੇ ਦੀ ਖਬਰ ਹੈ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਉਹ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੀ ਮੀਟਿੰਗ ਕਹਿੰਦੇ ਹੋ ਰਹੀ ਹੈ। ਜਿਹੜੇ ਜਥੇਦਾਰ ਗਿਆਨੀ ਜਿਹੜੇ ਮਾਫ ਕਰਨਾ ਗਿਆਨੀ ਰਘਬੀਰ ਸਿੰਘ ਨੇ ਅਕਾਲ ਤਖਤ ਸਾਹਿਬ ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਕਹਿੰਦੇ ਕਿ ਧਾਮੀ ਸਾਹਿਬ ਦੀ ਮੁਲਾਕਾਤ ਹੋ ਰਹੀ ਹੈ ਔਰ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਇਸ ਪੰਥਕ ਸੰਕਟ ਦੇ ਵਿਚਾਲੇ ਇਹ ਜਿਹੜੀ ਗੁਪਤ ਮੀਟਿੰਗ ਹੋਈ ਹੈ, ਇਹਦੇ ਵਿੱਚ ਕਹਿੰਦੇ ਆ ਕਿ ਧਾਮੀ ਸਾਹਿਬ ਉਸ 7 ਮੈਂਬਰੀ ਕਮੇਟੀ ਤੋਂ ਪਿੱਛੇ ਹਟਣਾ ਚਾਹੁੰਦੇ ਆ, ਜਿਹੜੀ 7 ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ ਕਿ ਭਾਈ ਇਸ ਕਮੇਟੀ ਨੇ ਅਗਲਾ ਪ੍ਰਧਾਨ ਜਿਹੜਾ ਉਹ ਚੁਣਨਾ ਹੈ ਔਰ ਭਰਤੀ ਜਿਹੜੀ ਕਰਾਉਣੀ ਹੈ। ਇਸ ਤੋਂ ਪਹਿਲਾਂ ਕੱਲ ਇਹਨਾਂ ਦਾ ਵਫਦ ਵੀ ਜਾ ਕੇ ਜਿਹੜਾ ਉਹ ਮਿਲਿਆ ਸੀਗਾ, ਉਹਨਾਂ ਨੇ ਕਿਹਾ ਸੀ ਕਿ ਭਰਤੀ ਜਿਹੜੀ ਹੈ ਇਸ ਤਰੀਕੇ ਨਾਲ ਨਹੀਂ ਕੀਤੀ ਜਾ ਸਕਦੀ, ਗੈਰ ਕਾਨੂੰਨੀ ਹੈ ਔਰ ਇਸੇ ਹੀ 7 ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦੀ ਆਗਿਆ ਦੇ ਕੇ ਨਾਲ ਹੀ ਨਵਾਂ ਪ੍ਰਧਾਨ ਚੁਣਨ ਦੀ ਜਿਹੜੀ ਆ ਉਹ ਗੱਲ ਕਹੀ ਸੀਗੀ। ਤੇ ਹੁਣ ਧਾਮੀ ਸਾਹਿਬ ਕਹਿੰਦੇ ਆ ਕਿ ਪਿੱਛੇ ਹਟਣਾ ਚਾਹੁੰਦੇ ਆ, ਅੰਦਾਜ਼ੇ ਲਾਏ ਜਾ ਰਹੇ ਆ। ਔਰ ਦੂਜੇ ਪਾਸੇ ਕੱਲ ਅਕਾਲੀ ਧੜੇ ਦੇ ਆਗੂਆਂ ਨੇ ਜਿਹੜੇ ਦੂਜੇ ਵਾਲੇ ਪਾਸੇ ਨੇ, ਜਿਹੜੇ ਬਾਗੀ ਧੜੇ ਦੇ ਨੇ, ਉਹਨਾਂ ਨੇ ਮਤਾ ਪਾਸ ਕਰਤਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਖਿਲਾਫ ਭਗੌੜਾ ਹੋਣ ਦਾ ਕਿ ਇਹ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਮੰਨ ਨਹੀਂ ਰਹੇ।
ਸਿੱਧੂ ਸਾਹਿਬ, ਇਸ ਵੈਸੇ ਇੱਕ ਗੱਲ ਕੀ ਕਿ ਅਕਾਲੀ ਦਲ ਸੰਬੰਧੀ ਹੁਣ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਹਾਲ ਰਿਹਾ ਤੇ ਜਿਸ ਤਰੀਕੇ ਨਾਲ ਸਾਹਮਣੇ ਆ ਰਿਹਾ, ਹੁਣ ਇਹਦੇ ਸੰਬੰਧੀ ਚਰਚਾ ਕਰਦੇ ਵੀ ਨਹੀਂ ਬਣਦੀ, ਕਿਉਂਕਿ ਹਰ ਬੰਦਾ ਆਪੋ ਆਪਣਾ ਰਾਗ, ਆਪੋ ਆਪਣਾ ਡਫਲੀ ਜਿਹੜਾ ਵਜਾ ਰਿਹਾ। ਚਲੋ ਖੈਰ, ਗੱਲ ਕਰਦੀ ਐਡਵੋਕੇਟ ਧਾਮੀ ਸਾਹਿਬ ਸੰਬੰਧੀ। ਮੈਂ ਪਹਿਲਾਂ ਗੱਲ ਕੀਤੀ ਸੀ ਕਿ ਅੱਜ ਸਵੇਰੇ 10:30 ਵਜੇ ਉਹਨਾਂ ਦੀ ਮੁਲਾਕਾਤ ਜਿਹੜੀ ਹੈ ਗਿਆਨੀ ਰਘਬੀਰ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨਾਲ ਹੁੰਦੀ। ਹੁਣ ਕਿਉਂ ਹੋਈ, ਇਹਦੇ ਸੰਬੰਧੀ ਤਾਂ ਗੱਲ ਬਾਅਦ ਚ ਕਰਦੇ ਹਾਂ, ਪਰ ਕੱਲ ਜਦੋਂ ਅਕਾਲੀ ਦਲ ਦਾ ਵਫਦ ਮਿਲਣ ਜਾਂਦਾ ਗਿਆਨੀ ਰਘਬੀਰ ਸਿੰਘ, ਜਿਹਨਾਂ ਵਿੱਚ ਦਲਜੀਤ ਸਿੰਘ ਚੀਮਾ ਪ੍ਰਮੁੱਖ ਤੌਰ ਤੇ ਨੇ, ਉਸ ਵਫਦ ਦੇ ਵਿੱਚ ਨਾ ਤਾਂ ਐਡਵੋਕੇਟ ਧਾਮੀ ਹੁੰਦੇ ਤਾਂ ਨਾ ਹੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੁੰਦੇ ਆ। ਇਸ ਕਰਕੇ ਇਹਨਾਂ ਦੋਵਾਂ ਵਿਅਕਤੀਆਂ ਦੀ ਜਿਹੜੀ ਗੈਰ ਹਾਜ਼ਰੀ ਹੈ, ਕੱਲ ਤੋਂ ਬਹੁਤ ਚਰਚਾ ਦਾ ਵਿਸ਼ਾ ਜਿਹੜੀ ਬਣੀ ਹੋਈ ਸੀ ਕਿ ਕਿਉਂ ਇਹ ਦੋਵੇਂ ਵਿਅਕਤੀ ਉਸ ਵਫਦ 'ਚ ਸ਼ਾਮਲ ਨਹੀਂ ਹੋਏ, ਜਿਹਦੇ ਵਫਦ ਦਲਜੀਤ ਸਿੰਘ ਚੀਮਾ ਤੇ ਬਾਹਰ ਆਣ ਕੇ ਦਲਜੀਤ ਸਿੰਘ ਚੀਮਾ ਓਕੇ ਓਕੇ ਕਰ ਰਿਹਾ ਸੀ, ਟੈਕਨੀਕਲੀ ਬੜੀਆਂ ਗੱਲਾਂ ਕਰ ਰਿਹਾ ਸੀ ਕਿ ਹਾਂ ਵੀ ਸਾਰਾ ਕੁਝ ਹੋ ਗਿਆ। ਔਰ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਇਸ ਵੇਲੇ ਹਾਲਾਤ ਦਲਜੀਤ ਸਿੰਘ ਚੀਮੇ ਨੇ ਪਹੁੰਚਾ ਤੇ, ਮੇਰਾ ਨਹੀਂ ਖਿਆਲ ਕਿਸੇ ਹੋਰ ਵਿਅਕਤੀ ਨੇ ਪਹੁੰਚਾਏ ਹੋਣ। ਚਲੋ ਇਹ ਉਹਨਾਂ ਦਾ ਅਲੱਗ ਮੁੱਦਾ। ਤਾਂ ਕੱਲ ਦਾ ਇਹ ਮੁੱਦਾ ਜਿਹੜਾ ਸੀ ਬੜਾ ਭਖਿਆ ਸੀ ਕਿ ਹਾਂ ਭਈ ਗਿਆਨੀ ਹਰਪ੍ਰੀਤ ਸਿੰਘ ਹੁਣੀ, ਮਾਫ ਕਰਦਾ, ਹਰਜਿੰਦਰ ਸਿੰਘ ਧਾਮੀ ਹੁਣੀ ਇਸ ਵਫਦ 'ਚ ਕਿਉਂ ਨਹੀਂ ਸ਼ਾਮਲ, ਕਿਉਂਕਿ ਹਮੇਸ਼ਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਧਾਨ ਹੁੰਦਾ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਕਾਰ ਇੱਕ ਪੁਲ ਦਾ ਕੰਮ ਕਰਦਾ ਰਿਹਾ ਬੀਤੇ ਸਮੇਂ ਦੇ ਵਿੱਚ। ਤੇ ਜੇਕਰ ਉਹ ਕੱਲ ਪੁਲ ਨਹੀਂ ਗਿਆ ਤਾਂ ਫਿਰ ਚਰਚਾ ਦਾ ਵਿਸ਼ਾ ਤਾਂ ਬਣਨਾ ਹੀ ਬਣਨਾ ਸੀ। ਤਾਂ ਉਹ ਕਹਿੰਦੇ ਨੇ ਕਿ ਉਸ ਜਿਹੜੇ ਕਾਰਨ ਦੱਸੇ ਗਏ ਉਹ ਕਿਉਂ ਨਹੀਂ ਸ਼ਾਮਲ ਹੋਈ, ਉਹ ਇਸ ਕਰਕੇ ਨਹੀਂ ਹੋਈ ਕਿ ਜੋ ਕੁਝ ਵਾਦ ਵਿਵਾਦ ਚੱਲਦਾ ਪਿਆ, ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲੈ ਕੇ ਕਿ ਅਕਾਲੀ ਦਲ ਦੀ ਲੀਡਰਸ਼ਿਪ ਉਹਨਾਂ ਨੂੰ ਡਿਨਾਈ ਕਰ ਰਹੀ ਹੈ, ਇਸ ਚੀਜ਼ ਤੋਂ ਉਹ ਆਪਣੇ ਆਪ ਨੂੰ ਵੱਖ ਜਿਹੜਾ ਰੱਖਣਾ ਚਾਹੁੰਦੇ ਸਨ। ਈਵਨ ਕਿ ਬਿਕਰਮ ਸਿੰਘ ਮਜੀਠੀਆ ਦੇ ਸੰਬੰਧੀ ਵੀ ਇਹ ਗੱਲ ਚਰਚਾ ਚ ਕਿ ਉਹ ਵੀ ਇਸ ਵਾਦ ਵਿਵਾਦ ਚ ਪੈਣਾ ਨਹੀਂ ਚਾਹ ਰਹੇ, ਉਹਨਾਂ ਨੂੰ ਵੀ ਇਸ ਮੁੱਦੇ ਤੇ ਬਿਲਕੁਲ ਆਪਣੇ ਆਪ ਨੂੰ ਸਾਈਡ ਤੇ ਰੱਖਿਆ। ਹੁਣ ਇਹ ਜਿਹੜੀਆਂ ਗੱਲਾਂ ਦੇ ਵਿੱਚ ਸਥਿਤੀ ਜਿਹੜੀ ਸਾਹਮਣੇ ਆਈ, ਕਿਉਂਕਿ 7 ਮੈਂਬਰੀ ਜਿਹੜੀ ਕਮੇਟੀ ਆ ਉਸ ਹੁਕਮਨਾਮੇ ਦੇ ਸੰਬੰਧ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਉਹ ਮੰਨਣ ਨੂੰ ਤਿਆਰ ਨਹੀਂ, ਤਾਂ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ ਸਵਾਲ ਜਿਹੜੇ ਉੱਠਣੇ ਸ਼ੁਰੂ ਹੋ ਗਏ ਸੀ। ਹੁਣ ਇਹ ਪਤਾ ਲੱਗਾ ਕਿ ਉਹ ਜਾ ਕੇ ਇਸ ਮੀਟਿੰਗ ਦੇ ਵਿੱਚ, ਵੇਖੋ ਮੀਟਿੰਗ ਤਾਂ ਬੰਦ ਕਮਰਾ ਸਿੱਧੂ ਸਾਹਿਬ, ਤਾਂ ਉਸ ਬੰਦ ਕਮਰੇ 'ਚ ਕੀ ਹੁੰਦਾ ਜਾਂ ਕੀ ਹੁੰਦਾ ਇਹ ਤਾਂ ਕੇਵਲ ਦੋ ਵਿਅਕਤੀ ਜਾਣਦੇ ਨੇ। ਪਰ ਜਿਹੜੇ ਨਜ਼ਦੀਕੀ ਸੂਤਰ ਨੇ, ਨਜ਼ਦੀਕੀ ਸੂਤਰ ਇਹ ਨੇ ਕਿ ਜਦੋਂ ਨਰਾਇਣ ਸਿੰਘ ਚੌੜੇ ਦੇ ਖਿਲਾਫ ਜਿਹੜਾ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਪੇਸ਼ ਕੀਤਾ, ਬਾਅਦ 'ਚ ਇਹਨਾਂ ਨੇ ਵਾਪਸ ਲੈ ਗਿਆ, ਉਹ ਚੀਜ਼ ਨੂੰ ਲੈ ਕੇ ਕਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਟੌਪ ਦੀ ਲੀਡਰਸ਼ਿਪ ਜਿਹੜੀ ਆ ਕੁਝ ਐਡਵੋਕੇਟ ਧਾਮੀ ਨਾਲ ਜਿਹੜੀ ਨਾਰਾਜ਼ ਚਲੀ ਆ ਰਹੀ ਸੀ, ਇਸੇ ਕਰਕੇ ਉਹ ਸਾਈਡ ਤੇ ਜਿਹੜੇ ਆ ਉਹ ਹੋਏ ਨੇ। ਤਾਂ ਬਾਕੀ ਇਸ ਵਾਦ ਵਿਵਾਦ ਵਿੱਚ ਉਹ ਪੈਣਾ ਨਹੀਂ ਚਾਹੁੰਦੇ। ਪਹਿਲਾ ਮੌਕਾ ਨਹੀਂ ਹੈ ਕਿ ਜਦੋਂ ਐਡਵੋਕੇਟ ਧਾਮੀ ਨੇ ਇੱਕ ਫਾਸਲਾ ਜਿਹੜਾ ਬਣਾਇਆ, ਪਰ ਹੁਣ ਜਿਸ ਤਰੀਕੇ ਨਾਲ ਉਹ ਜਾ ਕੇ ਮਿਲੇ ਨੇ, ਖਾਸ ਤੌਰ ਤੇ ਕੱਲ ਜਿਹੜੀ ਆ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਆ, ਉਸ ਵਰਕਿੰਗ ਕਮੇਟੀ ਦੇ ਵਿੱਚ ਐਡਵੋਕੇਟ ਧਾਮੀ ਦੀ ਕੀ ਭੂਮਿਕਾ ਹੁੰਦੀ ਹੈ, ਜਾਂ ਕਿਉਂਕਿ ਅੱਜ ਕੱਲ੍ਹ ਹੁਣ ਤੱਕ ਐਡਵੋਕੇਟ ਧਾਮੀ ਹਮੇਸ਼ਾ ਹਰ ਮੀਟਿੰਗ 'ਚ, ਕੋਰ ਕਮੇਟੀ ਦੀ ਮੀਟਿੰਗ 'ਚ ਸ਼ਾਮਲ ਹੁੰਦੇ ਰਹੇ ਆ। ਹੁਣ ਵਰਕਿੰਗ ਕਮੇਟੀ 'ਚ ਕੀ ਐਡਵੋਕੇਟ ਧਾਮੀ ਹੋਣਗੇ, ਜੇ ਧਾਮੀ ਹੁੰਦੇ ਤਾਂ ਕੀ ਉਹਨਾਂ ਦਾ ਰੋਲ ਕੀ ਹੋਊਗਾ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਜਿਹੜੀ ਕੱਲ੍ਹ ਦੇ ਦਲਜੀਤ ਸਿੰਘ ਚੀਮਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਗੱਲ ਕੀਤੀ ਆ ਉਸ ਦਾ ਪ੍ਰਤੀਕਰਮ ਕੀ ਆ, ਉਹਦੇ ਸੰਬੰਧੀ ਸਿੱਧੂ ਸਾਹਿਬ ਉਹ ਚਰਚਾ ਜਿਹੜੀ ਆ ਕਹਿੰਦੇ ਕਿ ਹੋ ਰਹੀ ਆ। ਬਾਕੀ ਦੇਖੋ ਅਸਲ ਸਥਿਤੀਆਂ ਜਿਹੜੀਆਂ ਇਹ ਕੀ ਨੇ, ਉਹ ਤਾਂ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਸਾਹਮਣੇ ਆਉਣਗੀਆਂ। ਦੂਜੇ ਪਾਸੇ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਬਾਗੀ ਧੜੇ ਨੇ ਕੱਲ ਪਟਿਆਲੇ ਦੇ ਰਖੜਾ ਫਾਰਮ ਤੇ ਹੋਰ ਮੀਟਿੰਗ ਕੀਤੀ ਆ, ਤਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਟੌਪ ਦੀ ਲੀਡਰਸ਼ਿਪ ਨੂੰ ਵੀ ਘੇਰੇ 'ਚ ਲਿਆਂਦਾ ਤੇ ਦੂਜੇ ਪਾਸੇ ਬਾਕੀਆਂ ਨੂੰ ਵੀ ਲਿਆਂਦਾ, ਤੇ ਸਿੱਧੂ ਸਾਹਿਬ ਨਾਲ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਆ ਕਿ ਜੇਕਰ ਇਹ ਕੁਝ ਨਹੀਂ ਹੁੰਦਾ ਤਾਂ ਇਸ ਦੀ ਜ਼ਿੰਮੇਵਾਰੀ ਕਿਹਦੀ ਆ।
ਬਿਲਕੁਲ।
ਉਸ ਜ਼ਿੰਮੇਵਾਰੀ ਤੋਂ ਬਚਣ ਕਰਕੇ ਸ਼ਾਇਦ ਲੱਗ ਰਿਹਾ ਕਿ ਨਵੀਆਂ ਜਿਹੜੀਆਂ ਨੇ ਕੁਝ ਤਬਦੀਲੀਆਂ ਜਿਹੜੀਆਂ ਜਾਂ ਨਵੀਆਂ ਸੰਭਾਵਨਾਵਾਂ ਜਿਹੜੀਆਂ ਉਜਾਗਰ ਹੋ ਸਕਦੀਆਂ ਨੇ, ਕਿਉਂਕਿ ਜਥੇਦਾਰ ਸਾਹਿਬ ਵੀ ਇਸ ਮੁੱਦੇ ਤੇ ਉਲਝਣਾ ਨਹੀਂ ਚਾਹੁੰਦੇ, ਕਿਉਂਕਿ ਆਪਣੇ ਸਟੈਂਡ ਤੇ ਉਹ ਕਾਇਮ ਨੇ। ਉਹਨਾਂ ਦੇ ਬਿਆਨ ਨੂੰ ਕਿਸ ਤਰੀਕੇ ਨਾਲ ਤਰੋੜ ਮਰੋੜ ਕੇ ਪੇਸ਼ ਕੀਤਾ ਇਹ ਤਾਂ ਹੁਣ ਬਾਅਦ ਚ ਪਤਾ ਲੱਗੂਗਾ, ਪਰ ਐਡਵੋਕੇਟ ਧਾਮੀ ਦੀ ਬਿਲਕੁਲ ਵਰਕਿੰਗ ਕਮੇਟੀ ਤੋਂ ਇੱਕ ਦਿਨ ਪਹਿਲਾਂ ਮੀਟਿੰਗ ਦੇ ਤੋਂ ਪਹਿਲਾਂ ਜਥੇਦਾਰ ਧਾਮੀ ਨਾਲ ਸੁਖਵਿੰਦਰ ਸਾਹਿਬ ਵਿਸ਼ੇਸ਼ ਅਰਥ ਰੱਖਦੀ ਹੈ। ਦੇਖਦੇ ਹਾਂ ਕਿ ਅਗਲੇ ਦਿਨਾਂ ਚ ਅਕਾਲੀ ਸਿਆਸਤ ਵਿੱਚ ਕੀ ਕੁਝ ਵਾਪਰਦਾ ਹੈਗਾ।
ਚਲੋ ਉਧਰ ਡੱਲੇਵਾਲ ਸਾਹਿਬ, ਮਣਕੀ ਸਾਹਿਬ ਕਹਿੰਦੇ ਕਿ ਸਿਹਤ ਉਹਨਾਂ ਦੀ ਕਾਫੀ ਵਿਗੜੀ ਹੈ ਔਰ ਉਹਨਾਂ ਨੇ ਕਿਸੇ ਵੀ ਅਧਿਕਾਰੀ ਦੇ ਨਾਲ ਮੁਲਾਕਾਤ ਨਾ ਕਰਨ ਦਾ ਜਿਹੜਾ ਫੈਸਲਾ ਲਿਆ ਔਰ ਨਾਲ ਹੀ ਨਾਲ ਇਹ ਵੀ ਪਤਾ ਲੱਗਿਆ ਕਿ ਗੱਲ ਕਰਨ ਤੋਂ ਵੀ ਅਸਮਰੱਥ ਨੇ ਉਹ।
ਸਿੱਧੂ ਸਾਹਿਬ, ਡੱਲੇਵਾਲ ਸਾਹਿਬ ਦੀ ਤਾਂ ਸਿਹਤ ਬਹੁਤ ਨਾਜ਼ੁਕ ਆ, ਪਰ ਇੱਕ ਮਾੜੀ ਖਬਰ ਜਿਹੜੀ ਆ ਹੁਣੇ ਪਤਾ ਲੱਗੀ ਸੀ ਕਿ 5 ਮਿੰਟ 7 ਮਿੰਟ ਸ਼ੰਭੂ ਬਾਰਡਰ ਤੇ ਕਿਸਾਨ ਦੀ ਜਿਹੜੀ ਮੌਤ ਜਿਹੜੀ ਆ ਉਹ ਹੋ ਗਈ ਹੈ। ਹੁਣ ਉਹ ਕਿਸਾਨ ਵੀ ਉਸੇ ਸਮਰਥਨ ਦੇ ਵਿੱਚ ਹੀ ਜਿਹੜਾ ਉੱਥੇ ਪਹੁੰਚਿਆ ਸੀ। ਖਬਰ ਬੜੀ ਚੱਲ ਰਹੀ ਹੈ ਚੈਨਲ ਤੇ ਉੱਤੇ ਇਹ ਕਿਸਾਨ ਜਿਹੜਾ ਠੰਡ ਕਰਕੇ ਜਾਂ ਆਪਣੇ ਡੱਲੇਵਾਲ ਸਾਹਿਬ ਦੇ ਸਮਰਥਨ ਚ ਗਿਆ। ਤੇ ਦੂਜੇ ਪਾਸੇ ਡੱਲੇਵਾਲ ਸਾਹਿਬ ਦੀ ਜਿਹੜੀ ਸਥਿਤੀ ਸੁਖਵਿੰਦਰ ਜੀ ਖਰਾਬ ਦਿਨੋਂ ਦਿਨ ਖਰਾਬ ਹੋ ਰਹੀ ਹੈ ਕਿ ਗੱਲ ਕਰਦੋਂ ਵੀ ਉਹਨਾਂ ਨੂੰ ਬੰਦ ਉਹਨਾਂ ਨੇ ਕਰਤਾ, ਪਾਸਾ ਵੀ ਉਹਨਾਂ ਕੋਲ ਨਹੀਂ ਲਿਆ ਜਾ ਰਿਹਾ। ਪਰ ਸਿੱਧੂ ਸਾਹਿਬ, ਇਸ ਦਾ ਅਸਰ ਨਾ ਤਾਂ ਪੰਜਾਬ ਸਰਕਾਰ ਤੇ ਚਲੋ ਕੀ ਪੈਣਾ, ਨਾ ਤਾਂ ਕੇਂਦਰ ਸਰਕਾਰ ਤੇ ਪੈ ਰਿਹਾ ਤੇ ਨਾ ਹੀ ਮਾਨਯੋਗ ਸੁਪਰੀਮ ਕੋਰਟ ਜਿਹੜੀ ਹੈ ਇਸ ਮੁੱਦੇ ਤੇ ਕੋਈ ਗੰਭੀਰਤਾ ਨਾਲ ਇਸ ਮੁੱਦੇ ਨੂੰ ਲੈ ਰਹੀ ਹੈ। ਸਿੱਧੂ ਸਾਹਿਬ, ਗੱਲ ਇੱਥੇ ਡੱਲੇਵਾਲ ਦੀ ਨਹੀਂ ਹੈ, ਗੱਲ ਇੱਕ ਉਸ ਇਨਸਾਨ ਦੀ ਹੈ ਕਿ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਜਦੋਂ ਕੇਂਦਰ ਜਾਂ ਸਟਾਫ ਦੀ ਉਸ ਦੀਆਂ ਗੱਲਾਂ ਨੂੰ ਨਹੀਂ ਸੁਣਦੀ ਤਾਂ ਅਖੀਰ ਤੇ ਬੰਦੇ ਕੋਲ ਇਹੋ ਹੀ ਹਥਿਆਰ ਹੁੰਦਾ ਕਿ ਹਾਂ ਵੀ ਮੈਂ ਮਰ ਹੀ ਜਾਣਾ ਜੇ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਤਾਂ ਉਸ ਸਭ ਕਾਸੇ ਦੇ ਵਿੱਚ ਜਿਹੜੀ ਭਾਰਤ ਦੀ ਸਰਵੋੱਚ ਅਦਾਲਤ ਸੁਪਰੀਮ ਕੋਰਟ ਆ, ਉਸ ਦੇ ਅਧਿਕਾਰ ਸਾਰੇ ਵਿਅਕਤੀਆਂ ਵਾਸਤੇ ਬਰਾਬਰ ਨੇ, ਚਾਹੇ ਉਹ Narendra Modi ਹੁਣੀ ਹੋਣ, ਚਾਹੇ ਡੱਲੇਵਾਲ ਸਾਹਿਬ ਹੁਣੀ ਹੋਣ ਤੇ ਚਾਹੇ ਕੋਈ ਇੱਕ ਸਧਾਰਨ ਵਿਅਕਤੀ ਹੋਵੇ। ਜੀਣ ਦਾ ਅਧਿਕਾਰ ਸਾਰਿਆਂ ਨੂੰ ਆ। ਤੇ ਉਹ ਜੀਣ ਦਾ ਅਧਿਕਾਰ ਜਿਹੜਾ ਜਿਸ ਤਰੀਕੇ ਨਾਲ ਹੁਣ ਡੱਲੇਵਾਲ ਸਾਹਿਬ ਕੋਲ ਖੋਹਿਆ ਜਾ ਰਿਹਾ ਕਿਉਂਕਿ ਉਹਨਾਂ ਦੀ ਸੁਣੀ ਨਹੀਂ ਰਿਹਾ, ਤਾਂ ਸਿੱਧੂ ਸਾਹਿਬ ਇਸ ਦੀ ਜ਼ਿੰਮੇਵਾਰੀ ਫਿਰ ਜਿਹੜੀ ਆ ਸਰਕਾਰ ਦੀ ਵੀ ਬਣਦੀ ਆ, ਕੇਂਦਰ ਸਰਕਾਰ ਦੀ ਵੀ ਬਣਦੀ ਆ ਤੇ ਮਾਨਯੋਗ ਸੁਪਰੀਮ ਕੋਰਟ ਦੀ ਵੀ ਬਣਦੀ ਹੈ ਕਿ ਜਿਹਦੇ ਉੱਤੇ ਵਿਅਕਤੀ ਅਖੀਰ ਤੇ ਆਪਣਾ ਟੇਕ ਉੱਤੇ ਤਾਂ ਰੱਖਦਾ ਕਿ ਠੀਕ ਆ, ਜੇ ਮੈਨੂੰ ਇਨਸਾਫ ਨਹੀਂ ਮਿਲਿਆ ਤਾਂ ਫਿਰ ਉੱਥੋਂ ਮਿਲੂਗਾ। ਤੇ ਜੇਕਰ ਇਸ ਮੁੱਦੇ ਤੇ ਵੀ ਡੱਲੇਵਾਲ ਸਾਹਿਬ ਦੀ ਦਿਨ ਬ ਦਿਨ ਮੌਤ ਵੱਲ ਵੱਧਦੀ ਸਥਿਤੀ ਵੱਲ ਵੀ ਜੇਕਰ ਮਾਨਯੋਗ ਸੁਪਰੀਮ ਕੋਰਟ ਕਿਸੇ ਕਿਸਮ ਦੀ ਕੋਈ ਦਖਲਅੰਦਾਜ਼ੀ ਨਹੀਂ ਕਰਦੀ ਤਾਂ ਸਿੱਧੂ ਸਾਹਿਬ ਫਿਰ ਇਸ ਦੇਸ਼ ਦੇ ਲੋਕਤੰਤਰ ਦੇ ਫਿਰ ਜਿਹੜੇ ਅਰਥ ਆ ਸਿੱਧੂ ਸਾਹਿਬ ਉਹ ਵਾਕਿਆ ਬਦਲ ਜਾਂਦੇ ਆ। ਲੋਕਤੰਤਰ ਕੇਵਲ ਤਾਂ ਕੇਵਲ ਜਿਹੜਾ ਆ ਉਹ ਕਿਤਾਬਾਂ 'ਚ ਸ਼ਬਦ ਹੈਗਾ, ਹੋਰ ਕਿਤੇ ਨਹੀਂ ਜੀ।